Punjabi radio U S A ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ। ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸੋ ਤੇ ਪ੍ਰੋਗਰਾਮ ਅਪਡੇਟ ਕੈਲੀਫੋਰਨੀਆ ਚ ਸਵਾਗਤ ਹੈ। ਮੈਂ ਰਾਜਕਨਵੀਰ ਸਿੰਘ, ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio U S A ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਮਈ ਦੀ ਤੀਹ ਤਰੀਕ ਆ ਤੇ ਦਿਨ ਵੀਰਵਾਰ ਆ। ਤੁਹਾਡੇ ਲਈ ਸ਼ਾਮ ਦਾ ਅਪਡੇਟ ਕੈਲੀਫੋਰਨੀਆ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ।
ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ। ਹਰ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਕਾਲ ਚਾਰ ਜ਼ੀਰੋ ਅੱਠ ਦੋ ਦੋ ਸੱਤ ਦੋ ਪੰਜ ਸੌ। ਟਿਰਕਿਆਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟਿਰਕਿਆਣਾ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਹਰਿੰਦਰ ਪੀਨ ਸੈਨ ਹੋਜ਼ੇ, ਮਨਜੀਤ ਸਿੰਘ ਫਰੀਮਾਂਟ, ਸਰਬਜੀਤ ਸਿੰਘ, ਕੁਲਵਿੰਦਰ ਕੌਰ ਧੂਤ, ਸੁਰਜੀਤ ਚਾਹਲ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਸਰਬਜੀਤ ਸਿੰਘ ਐਲਕੋ ਨਵਾਡਾ, ਕਮਲਜੀਤ ਸਿੰਘ ਦੌਲਤਪੁਰੀਆ ਮੰਟੀਕਾ, ਕਰਨੈਲ ਸਿੰਘ ਰੰਧਾਵਾ ਟਰਲੌਕ। ਸਭ ਦਾ ਧੰਨਵਾਦ। ਜੇ ਤੁਸੀਂ ਵੀ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਹੈ, ਕਾਲ ਚਾਰ ਜ਼ੀਰੋ ਅੱਠ ਦੋ ਦੋ ਸੱਤ ਬਵੰਜਾ ਸੌ ਦੇ ਉੱਤੇ। ਤੇ ਹਰਜੋਤ ਸਿੰਘ ਜੀ, ਖਬਰਾਂ ਦੀ ਸ਼ੁਰੂਆਤ ਬ੍ਰੇਕਿੰਗ ਨਿਊਜ਼ ਦੇ ਨਾਲ ਜਿਹੜੀ ਉਹ ਕਰਦੇ ਹਾਂ। ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਅੱਜ ਦਾ ਇਹ ਜਿਹੜਾ ਦਿਨ ਦੇਖਿਆ ਗਿਆ, ਜਿੱਥੇ ਕਿ ਇੱਕ ਸਾਬਕਾ ਰਾਸ਼ਟਰਪਤੀ ਨੂੰ ਜਿਹੜੇ ਕ੍ਰਿਮੀਨਲ Trial ਜਿਹੜਾ ਉਹਨਾਂ ਦਾ ਚੱਲ ਰਿਹਾ ਸੀ, ਉਸ ਦੇ ਵਿੱਚ ਵਰਡਿਕਟ ਆਇਆ ਤੇ ਉਹਨਾਂ ਉੱਤੇ ਲੱਗੇ ਜਿਹੜੇ ਦੋਸ਼ ਆ ਉਹ ਜਿਊਰੀ ਨੇ ਸਹੀ ਪਾਏ ਆ ਤੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਆ। ਉਹਨਾਂ ਉੱਤੇ ਚੌਂਤੀ ਵੱਖ-ਵੱਖ ਫੈਲਨੀ ਦੇ ਜਿਹੜੇ ਚਾਰजेस ਆ ਉਹ ਲੱਗੇ ਸੀਗੇ। ਇਹ ਆਪਣੀ ਦੋ ਹਜ਼ਾਰ ਸੋਲਾਂ ਦੀ ਜਿਹੜੀ ਯੂ ਐਸ ਪ੍ਰੈਜ਼ੀਡੈਂਸ਼ੀਅਲ ਚੋਣ ਮੁਹਿੰਮ ਚੱਲ ਰਹੀ ਸੀ, ਉਸ ਦੇ ਵਿੱਚ ਗਲਤ ਤਰੀਕੇ ਦੇ ਨਾਲ ਪੈਸੇ ਦੇ ਭੁਗਤਾਨ ਨੂੰ ਲੈ ਕੇ ਜਾਂ ਉਸ ਨੂੰ ਲੁਕਾਉਣ ਦੇ ਸੰਬੰਧੀ ਜਿਹੜੇ ਚੌਂਤੀ ਦੋਸ਼ New York ਮੈਨਹੈਟਨ ਅਦਾਲਤ ਦੇ ਵਿੱਚ ਚੱਲ ਰਹੇ ਸੀ। ਦੋ ਦਿਨ ਜਿਊਰੀ, ਬਾਰਾਂ ਘੰਟੇ ਉਹਨਾਂ ਨੇ ਡੈਲੀਬ੍ਰੇਸ਼ਨ ਕਰਕੇ ਇਵੈਂਚੁਅਲੀ ਜਿਹੜੇ ਆ ਸਾਬਕਾ ਰਾਸ਼ਟਰਪਤੀ ਟਰੰਪ ਹੋਣਾ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ।
ਅਗਲੀ ਖਬਰ 'ਤੇ ਚਲੀਏ। ਅੱਜ ਆਪਾਂ ਸਪੈਸ਼ਲ ਰਿਪੋਰਟ ਵੀ ਸਾਂਝੀ ਕੀਤੀ ਸੀ ਤੁਹਾਡੇ ਨਾਲ। ਬੇ ਏਰੀਏ ਦੇ ਵਿੱਚ ਫਰੀਮੌਂਟ ਸ਼ਹਿਰ 'ਚ ਬਹੁਤ ਹੀ ਮਸ਼ਹੂਰ ਭਿੰਡੀ ਜੁਐਲਰਸ ਸੁਨਿਆਰਿਆਂ ਦੀ ਦੁਕਾਨ ਲੁੱਟੀ ਗਈ ਆ, ਜਿਹਦੇ ਵਿੱਚ ਸਤਾਰਾਂ ਜਾਣੇ ਲੁਟੇਰੇ ਆਏ ਤਿੰਨ ਕਾਰਾਂ 'ਚ ਤੇ ਪੰਜਾਂ ਮਿੰਟਾਂ ਦੇ ਵਿੱਚ ਹੀ ਸਾਰਾ ਸਟੋਰ ਜਿਹੜਾ ਹੈ ਉਹ ਲੁੱਟ ਕੇ ਲੈ ਗਏ। ਉਹਦੀ ਜਿਹੜੀ ਸਪੈਸ਼ਲ ਰਿਪੋਰਟ ਆਪਾਂ ਉਹ ਸਾਂਝੀ ਕੀਤੀ ਵਾ, ਉਹ ਜ਼ਰੂਰ ਤੁਸੀਂ Punjabi Radio U S A ਦੀ ਫੇਸਬੁੱਕ ਤੇ YouTube ਤੇ ਸੁਣ ਲਿਓ। ਤੇ ਅਗਲੀ ਖਬਰ ਵੀ ਬੇ ਏਰੀਏ ਦੇ ਨਾਲ ਸੰਬੰਧਿਤ ਆ। ਅਮਰੀਕਾ ਦੇ ਗੁਆਂਢੀ ਮੁਲਕ ਮੈਕਸੀਕੋ ਦੇ ਵਿੱਚ ਇੱਕ ਬਹੁਤ ਹੀ ਇਤਿਹਾਸਿਕ ਇਲੈਕਸ਼ਨ ਹੋਣ ਜਾ ਰਹੀ ਆ, ਜਿੱਦਾਂ ਇੰਡੀਆ 'ਚ ਵੀ ਹੋ ਰਹੀ ਹੈਗੀ ਆ। ਤੇ ਮੈਕਸੀਕੋ ਦੇ ਵਿੱਚ ਪਹਿਲੀ ਵਾਰੀ ਜਿਹੜੀ ਆ ਲੇਡੀ ਫੀਮੇਲ ਪ੍ਰੈਜ਼ੀਡੈਂਟ ਹੋਊਗੀ ਤੇ ਉਸ ਦੇ ਲਈ ਮੈਕਸੀਕੋ ਨੇ ਹੁਣ ਜਿਹੜੇ ਬਾਹਰ ਰਹਿੰਦੇ ਲੋਕ ਆ, ਯੂ ਐਸ ਏ 'ਚ ਰਹਿੰਦੇ ਮੈਕਸੀਕੋ ਦੇ ਲੋਕ, ਉਹ ਵੋਟ ਪਾਉਣ ਦੇ ਲਈ ਐਲੀਜੀਬਲ ਹੈਗੇ ਆ। ਸੋ ਬੇ ਏਰੀਏ ਦੇ ਜਿਹੜੇ ਮੈਕਸੀਕਨ ਸਿਟੀਜ਼ਨਸ ਆ, ਉਹਨਾਂ ਦੇ ਕੋਲ ਓਪਰਚੁਨਿਟੀ ਆ, ਉਹ ਇਸ ਐਤਵਾਰ ਨੂੰ ਜਿਹੜੀਆਂ ਵੋਟਾਂ ਆ ਉਹ ਪਾਣਗੇ ਤਾਂ ਕਿ ਉਹ ਅਗਲਾ ਜਿਹੜਾ ਪ੍ਰੈਜ਼ੀਡੈਂਟ ਆ ਮੈਕਸੀਕੋ ਦਾ ਉਸ ਨੂੰ ਚੁਣ ਸਕਣ।
ਜੀ, ਤੇ ਟਰੰਪ ਹੋਣਾਂ ਵਾਲੀ ਗੱਲ ਦੇ ਵਿੱਚ ਅੱਗੇ ਜਿਹੜਾ ਵੱਧਦੇ ਜਾਈਏ ਤਾਂ ਜੇ ਦੇਖਿਆ ਜਾਵੇ ਤਾਂ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਦਾਂ ਜਿੱਦਾਂ ਆਪਾਂ ਦੱਸ ਰਹੇ ਹਾਂ ਵੀ ਇਹ ਹੋਇਆ ਆ। ਅੱਗੇ ਕੀ ਬਣਨਾ ਆ ਉਸ ਨੂੰ ਲੈ ਕੇ ਕਿਆਸਰਾਈਆਂ ਜਿਹੜੀਆਂ ਆ ਉਹ ਬਹੁਤ ਜ਼ਿਆਦੀਆਂ ਚੱਲ ਰਹੀਆਂ ਆ। ਬਾਰਾਂ ਜੁਲਾਈ ਨੂੰ ਟਰੰਪ ਹੋਣਾਂ ਦੀ, ਸੌਰੀ ਗਿਆਰਾਂ ਜੁਲਾਈ ਨੂੰ ਟਰੰਪ ਹੋਣਾਂ ਨੂੰ ਜਿਹੜੀ ਅਦਾਲਤ ਆ ਉਹਦੇ ਜੱਜ ਆ ਉਹ ਸੈਂਟੈਂਸ ਸੁਣਾ ਸਕਦੇ ਆ, ਪ੍ਰੋਬੇਸ਼ਨ ਵੀ ਹੋ ਸਕਦੀ ਆ ਤੇ ਕਹਿੰਦੇ ਆ ਵੀ ਉਹਨਾਂ ਨੂੰ ਜਿਹੜਾ ਆ ਉਹ ਜੇਲ੍ਹ ਦੇ ਵਿੱਚ ਵੀ ਸੁੱਟਿਆ ਜਾ ਸਕਦਾ ਆ। ਮੋਸਟਲੀ ਜੇ ਕਹਿੰਦੇ ਦੇਖਿਆ ਜਾਵੇ ਤਾਂ ਇਹਨਾਂ ਨੂੰ ਪ੍ਰੋਬੇਸ਼ਨ ਵੱਲ ਨੂੰ ਹੀ ਜਿਹੜੀ ਚੀਜ਼ ਜਾ ਸਕਦੀ ਆ। ਜੱਜ ਹੁਆਨ ਮਰਚਨ ਉਹਨਾਂ ਨੇ ਜਦ ਮੈਨਹਟਨ ਦੇ ਵਿੱਚ ਜਿਹੜੀ ਜਿਊਰੀ ਆ, ਬਾਰਾਂ ਜਿਹੜੇ ਜਿਊਰਰਸ ਆ ਉਹਨਾਂ ਨੇ ਫੈਸਲਾ ਸੁਣਾਇਆ ਸੀ ਤੇ ਕਹਿੰਦੇ ਵੀ ਇਹ ਸਾਰਾ ਕੁਝ ਉੱਥੇ ਚੇਂਜ ਹੁੰਦਾ ਜਾ ਰਿਹਾ ਸੀ। ਇਹ ਹਸ਼ ਮਨੀ ਵਾਲਾ ਕ੍ਰਿਮੀਨਲ Trial ਸੀਗਾ ਜਿਸ ਦੇ ਵਿੱਚ ਬਿਜ਼ਨਸ ਦੇ ਜਿਹੜੇ ਰੈਕੋਰਡਸ ਆ ਉਹਦੇ ਵਿੱਚ ਝੂਠ ਨੂੰ ਜਿਹੜਾ ਉਹ ਲੈ ਕੇ ਸੀਗੇ। ਉਸ ਦੇ ਉੱਤੇ ਜਿਹੜੇ ਹੁਣ ਡੈਮੋਕਰੇਟਸ ਆ ਉਹ ਇਹ ਕਹਿ ਰਹੇ ਆ ਵੀ ਕਾਨੂੰਨ ਤੋਂ ਉੱਚਾ ਕੋਈ ਨਹੀਂ ਆ। ਜਦ ਟਰੰਪ ਹੁਣੀ ਬਾਹਰ ਨਿਕਲ ਰਹੇ ਸੀ ਅਦਾਲਤ ਦੇ ਵਿੱਚੋਂ ਫੈਸਲਾ ਸੁਣਨ ਤੋਂ ਬਾਅਦ ਚ, ਤਾਂ ਉਹ ਇਹ ਕਹਿ ਰਹੇ ਸੀਗੇ ਵੀ ਇਹ ਸਾਰਾ ਕੀਤਾ ਕਰਾਇਆ ਜਿਹੜਾ ਮੇਰੇ ਵਿਰੋਧੀਆਂ ਦਾ ਆ, ਇਹ ਬਾਈਡਨ ਪ੍ਰਸ਼ਾਸਨ ਦੇ ਦੁਆਰਾ ਇਹ ਸਾਰਾ ਕੁਝ ਕੀਤਾ ਗਿਆ ਆ ਜੋ ਮੇਰੇ ਉੱਤੇ ਦੋਸ਼ ਮੜ੍ਹੇ ਆ। ਇਸੇ ਦੌਰਾਨ ਦੇਖਿਆ ਗਿਆ ਵੀ ਇਹਨਾਂ ਦੀ ਜਿੱਥੇ ਸਭ ਤੋਂ ਜ਼ਿਆਦਾ ਫੰਡ ਰੇਜ਼ਿੰਗ ਹੁੰਦੀ ਆ ਆਨਲਾਈਨ, ਉਹ ਇਹਨਾਂ ਦੀ ਵੈਬਸਾਈਟ ਡਾਊਨ ਹੋ ਗਈ ਕਿਉਂਕਿ ਬਹੁਤ ਜ਼ਿਆਦਾ ਲੋਕ ਡੋਨੇਟ ਕਰਨ ਦੇ ਲਈ ਜਿਹੜੇ ਆ ਉੱਥੇ ਪਹੁੰਚ ਗਏ ਸੀਗੇ। ਇਸ ਤੋਂ ਬਾਅਦ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਈ ਜਿਹੜੇ ਰਿਪਬਲਿਕਨਸ ਆ ਉਹਨਾਂ ਨੇ ਅਦਾਲਤ ਦੇ ਉੱਥੇ ਬਾਹਰ ਜਾ ਕੇ ਵੀ ਆਪਣੇ ਜਿਹੜੇ ਆ ਉਹ ਬਿਆਨ ਦਿੱਤੇ ਆ। ਇਹ ਵੀ ਜਿਹੜਾ ਦੱਸਦੇ ਜਾਈਏ ਵੀ ਟਰੰਪ ਹੁਣੀ ਜੋ ਇਹ ਕਹਿ ਰਹੇ ਆ ਵੀ Manhattan the district attorney department of justice ਦੇ ਲਈ ਕੰਮ ਕਰਦਾ, ਇਹ ਟੋਟਲੀ ਕਿਤੇ ਨਾ ਕਿਤੇ ਗਲਤ ਗੱਲ ਆ। ਜਿਹੜਾ ਡਿਸਟ੍ਰਿਕਟ ਅਟਰਨੀ ਆ ਉਹ ਵੱਖਰੇ ਪੱਧਰ ਦੇ ਉੱਤੇ ਜਿਹੜਾ ਸਿਰਫ ਤੇ ਸਿਰਫ ਡਿਸਟ੍ਰਿਕਟ ਦੇ ਲਈ ਹੀ ਹੁੰਦਾ ਆ, ਉਹ ਜਵਾਬਦੇਹ ਡਿਪਾਰਟਮੈਂਟ ਆਫ ਜਸਟਿਸ ਨੂੰ ਨਹੀਂ ਹੁੰਦਾ। ਸੋ ਟਰੰਪ ਹੁਣਾਂ ਦੇ ਗਿਲਟੀ ਵਰਡਿਕਟ ਤੋਂ ਬਾਅਦ ਦੇ ਵਿੱਚ ਜਿਹੜੇ ਐਲਵਿਨ ਬ੍ਰੈਗ ਆ New York ਦੇ ਡਿਸਟ੍ਰਿਕਟ ਅਟਰਨੀ, ਉਹਨਾਂ ਨੇ ਵੀ ਪੱਤਰਕਾਰਾਂ ਨੂੰ ਜਿਹੜਾ ਉਹ ਸੰਬੋਧਨ ਕੀਤਾ। ਉਹਨਾਂ ਨੇ ਮੋਸਟਲੀ ਜਿਹੜਾ ਦੇਖਿਆ ਜਾਵੇ ਤਾਂ ਜਿਊਰਰਸ ਦਾ ਹੀ ਧੰਨਵਾਦ ਕੀਤਾ, ਇੱਕ ਦੋ ਸਵਾਲ ਲੈ ਕੇ ਉਸ ਤੋਂ ਬਾਅਦ ਦੇ ਵਿੱਚ ਇਹ ਉੱਥੋਂ ਚਲੇ ਗਏ। ਜੇ ਦੇਖਿਆ ਜਾਵੇ ਹਰਜੋਤ ਸਿੰਘ ਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਹਿਲਰੀ ਕਲਿੰਟਨ ਨੂੰ ਕਹਿ ਰਹੇ ਸੀਗੇ ਲੌਕ ਹਰ ਅਪ, ਤੇ ਹੁਣ ਜਿਹੜੇ ਡੈਮੋਕਰੇਟਸ ਆ ਉਹ ਇਹਨਾਂ ਨੂੰ ਜਿਹੜਾ ਉਹ ਕਹਿ ਰਹੇ ਆ ਵੀ ਭਾਈ ਇਹਦੇ ਤੇ ਹੁਣ ਫੈਲਨੀ ਦੇ ਦੋਸ਼ ਜਿਹੜੇ ਸਾਬਤ ਹੋਏ ਆ, ਲੌਕ ਹਿਮ ਅਪ। ਇਹ ਜੇ ਦੇਖਿਆ ਜਾਵੇ ਤਾਂ ਹੁਣ ਜ਼ਿਆਦਾ ਡਿਵੀਜ਼ਨ ਮੈਨੂੰ ਲੱਗਦਾ ਹਰਜੋਤ ਸਿੰਘ ਜੀ ਵੱਧ ਸਕਦੀ ਹੈ ਇਸ ਦੇ ਨਾਲ, ਰੌਲਾ ਰੱਪਾ ਜਿਹੜਾ ਉਹ ਕਾਫੀ ਜ਼ਿਆਦਾ ਪਊਗਾ। ਡੈਮੋਕ੍ਰੇਟਸ ਇਸ ਨੂੰ ਆਪਣੇ ਹੱਕ ਦੇ ਵਿੱਚ ਵਰਤਣ ਦੀ ਜਿਹੜੀ ਉਹ ਕਾਫੀ ਜਿਹੜੀ ਕੋਸ਼ਿਸ਼ ਕਰਨਗੇ ਤੇ ਰਿਪਬਲਿਕਨਸ ਇਹ ਕਹਿਣਗੇ ਵੀ ਨਹੀਂ, ਜਿਹੜੇ ਮੌਜੂਦਾ ਰਾਸ਼ਟਰਪਤੀ ਨੇ ਆਪਣੇ ਸੰਭਾਵੀ ਜਿਹੜੇ ਆਪੋਜੀਸ਼ਨ ਵਾਲੇ ਉਮੀਦਵਾਰ ਆ ਉਹਨੂੰ ਦੱਬਣ ਦੇ ਲਈ ਪੋਲੀਟੀਕਲ ਪਰਸੀਕਿਊਸ਼ਨ ਕੀਤੀ ਹੈਗੀ ਆ।
ਜੀ ਬਿਲਕੁਲ, ਪਰ ਜਿਹੜੇ ਟਰੰਪ ਉਹਨਾਂ ਦੇ ਸਪੋਰਟਰ ਆ, ਉਹ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ। ਮੈਂ ਦੇਖ ਰਿਹਾ ਸੀ ਜਿਹੜੀ ਆਪਾਂ ਸਪੈਸ਼ਲ ਰਿਪੋਰਟ ਵੀ ਕੀਤੀ ਆ ਤੇ ਉਹਦੇ ਥੱਲੇ ਉਹਨਾਂ ਦੇ ਹੱਕ ਵਾਲਿਆਂ ਦੇ ਕਮੈਂਟ ਸੀਗੇ। ਸੋ ਤੁਸੀਂ ਆਪਾਂ ਦੇਖਦੇ ਰਹਿੰਦੇ ਆ, ਜਿਹੜੇ ਸਪੋਰਟਰ ਹੁੰਦੇ ਆ ਉਹ ਮੈਟਰ ਨਹੀਂ ਕਰਦਾ ਵੀ ਕੀ ਹੋ ਰਿਹਾ ਹੈਗਾ, ਅੰਨੇ ਜਿਹੜੇ ਸਪੋਰਟਰ ਹੁੰਦੇ ਹੈਗੇ ਆ। ਅਗਲੀ ਖਬਰ ਵੱਲ ਚਲੀਏ। ਕਹਿੰਦੇ ਭਈ ਬਹੁਤ ਸਾਰੇ ਲੋਕ ਕੈਲੀਫੋਰਨੀਆ ਚੋਂ ਮੂਵ ਹੋ ਰਹੇ ਆ। ਜੇ ਬਾਕੀ ਸਟੇਟਾਂ ਦੇ ਮੁਕਾਬਲੇ ਕੰਪੇਅਰ ਕੀਤਾ ਜਾਵੇ ਤੇ ਸਭ ਤੋਂ ਵੱਧ ਕੈਲੀਫੋਰਨੀਆ ਚੋਂ ਮੂਵ ਹੋ ਰਹੇ ਆ ਹੋਰ ਸਟੇਟਾਂ ਨੂੰ। ਸਤਾਰਾਂ ਹਜ਼ਾਰ ਦੇ ਕਰੀਬ ਕੈਲੀਫੋਰਨੀਆ ਚੋਂ ਲੋਕ ਮੂਵ ਹੋਏ ਆ, ਜਦ ਕਿ ਸੱਤ ਹਜ਼ਾਰ ਜਿਹੜੇ ਆ ਮੂਵ ਇਨ ਹੋਏ ਹੈਗੇ ਆ। ਨੰਬਰ ਇੱਕ ਕੈਲੀਫੋਰਨੀਆ ਸਟੇਟ ਬਣ ਗਈ ਆ ਜਿਹਦੇ ਵਿੱਚੋਂ ਪੀਪਲ ਜੋ ਲੋਕ ਆ ਉਹ ਮੂਵ ਹੋ ਰਹੇ ਹੈਗੇ। ਕੈਲੀਫੋਰਨੀਆ ਅਫੇਅਰਸ ਜੋ ਕੰਜ਼ਿਊਮਰ ਅਫੇਅਰਸ ਆ, ਉਹਨਾਂ ਨੇ ਸਰਵੇ ਕੀਤਾ ਸੀ, ਉਹਨਾਂ ਦੇ ਮੁਤਾਬਕ ਇਹ ਆਇਆ ਕੈਲੀਫੋਰਨੀਆ New York, ਨਿਊ ਜਰਸੀ ਤੇ ਇਲੀਨੋਇਸ ਤੋਂ ਉੱਪਰ ਹੈਗੇ ਆ। ਇੱਕ ਲੱਖ ਤਰਤਾਲੀ ਹਜ਼ਾਰ ਲੋਕਾਂ ਤੋਂ ਉਹਨਾਂ ਨੇ ਡਾਟਾ ਇਕੱਠਾ ਕੀਤਾ ਸੀ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਮਾਰਚ ਦੋ ਹਜ਼ਾਰ ਚੌਵੀ ਤੱਕ, ਜਿਹਦੇ ਵਿੱਚ ਉਹਨਾਂ ਨੇ ਦੇਖਿਆ ਭਈ ਜੋ ਕੈਲੀਫੋਰਨੀਆ ਆ, ਇਹ ਸਟੇਟ ਤੋਂ ਸਭ ਤੋਂ ਜ਼ਿਆਦਾ ਲੋਕ ਆ ਉਹ ਬਾਹਰ ਮੂਵ ਹੋ ਰਹੇ ਹੈਗੇ ਆ, ਵੱਖ-ਵੱਖ ਸਟੇਟਾਂ ਨੂੰ ਜਾ ਰਹੇ ਜਿੱਥੇ ਥੋੜਾ ਰਹਿਣ ਲਈ ਸਸਤਾ ਹੈਗਾ।
ਅਟਾਰਨੀ ਜਨਰਲ ਰੌਬ ਬੋਂਟਾ ਨੇ ਅੱਜ ਫ੍ਰੈਜ਼ਨੋ ਦਾ ਜਿਹੜਾ ਉਹ ਦੌਰਾ ਕੀਤਾ ਸੈਂਟਰਲ ਵੈਲੀ ਦੇ ਵਿੱਚ, ਤੇ ਇੱਥੇ ਜਿਹੜੇ ਗਨ ਵਾਇਲੈਂਸ ਤੋਂ ਜਿਹੜੇ ਲੋਕ ਉਸ ਦਾ ਸ਼ਿਕਾਰ ਆ, ਆ ਉਸ ਨੂੰ ਲੈ ਕੇ ਉਹਨਾਂ ਨੇ ਸੰਬੋਧਨ ਕੀਤਾ ਹੈਗਾ ਆ। ਫ੍ਰੈਜ਼ਨੋ ਇਕਨੋਮਿਕ ਓਪਰਚੁਨਿਟੀਜ਼ ਕਮਿਸ਼ਨ ਦੇ ਸਾਹਮਣੇ ਪੇਸ਼ ਹੁੰਦੇ ਹੋਏ ਗੱਲਬਾਤ ਉਹਨਾਂ ਦੇ ਨਾਲ ਕਰਦੇ ਹੋਏ ਅਟਾਰਨੀ ਜਨਰਲ ਰੌਬ ਬੋਂਟਾ ਆ, ਉਹਨਾਂ ਨੇ ਕਿਹਾ ਵੀ ਹਰ ਇੱਕ ਜਾਨ ਕੀਮਤੀ ਆ, ਇਸੇ ਲਈ ਕਹਿੰਦੇ ਵੀ ਅਸੀਂ ਇਸ ਦੇ ਉੱਤੇ ਰਾਊਂਡ ਟੇਬਲ ਜਿਹੜਾ ਉਹ ਹੋਰ ਰੱਖਿਆ ਹੈਗਾ ਆ। ਗਨ ਦੇ ਨਾਲ ਡੈਥ ਦਾ ਰੇਟ ਕੈਲੀਫੋਰਨੀਆ ਦੇ ਵਿੱਚ ਨੈਸ਼ਨਲ ਐਵਰੇਜ ਦੇ ਨਾਲੋਂ ਚਾਲੀ ਪਰਸੈਂਟ ਘੱਟ ਹੈਗਾ ਆ, ਤੇ ਕਹਿੰਦੇ ਵੀ ਪਿਛਲੇ ਤੀਹ ਸਾਲਾਂ 'ਚ ਦੇਖਿਆ ਜਾਵੇ ਤਾਂ ਜਿਹੜੀਆਂ ਸਟੇਟਸ ਦੇ ਵਿੱਚ ਗਨ ਰੇਟ ਦੇ ਨਾਲ ਡੈਥ ਆ ਉਹ ਲਗਾਤਾਰ ਵੱਧਦੀਆਂ ਗਈਆਂ ਆ ਤੇ ਕੈਲੀਫੋਰਨੀਆ ਨੇ ਇਸ ਨੂੰ ਘਟਾਇਆ ਹੈਗਾ ਆ। E O C Advance Peace Fresno Program ਦੇ ਡਾਇਰੈਕਟਰ ਐਰਨ ਫੋਸਟਰ ਉਹ ਇਸ ਮੌਕੇ ਮੌਜੂਦ ਸੀਗੇ ਤੇ ਜਿਹੜੇ ਕਹਿੰਦੇ ਵੀ ਉਹਨਾਂ ਦੇ ਇੱਕ ਪਰਿਵਾਰਕ ਜੀ ਦੀ ਨਜ਼ਦੀਕੀ ਦੀ ਸ਼ੂਟਿੰਗ ਦੇ ਵਿੱਚ ਡੈਥ ਹੋਈ ਸੀਗੀ। ਸੋ ਫਰੈਜ਼ਨੋ ਕਾਉਂਟੀ ਦੇ ਸ਼ੈਰਿਫ ਆਫਿਸ ਨੇ ਹੁਣ ਤੱਕ ਪੰਜ ਹੋਮਿਸਾਈਡ ਅ, ਜਿਹੜੇ ਇਨਵੈਸਟੀਗੇਟ ਕੀਤੇ ਆ, ਅ, ਜਿਨ੍ਹਾਂ ਦੇ ਵਿੱਚੋਂ ਤਿੰਨ ਦੇ ਵਿੱਚ ਕਹਿੰਦੇ ਆ ਵੀ ਗਨ ਯੂਜ਼ ਹੋਈ ਸੀ। ਪਿਛਲੇ ਸਾਲ ਵੀਹ ਹੋਮਿਸਾਈਡ ਹੋਏ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਦੇ ਵਿੱਚ ਅ, ਜਿਹੜੀ ਯੂਜ਼ ਹੋਈ ਸੀ। ਓਵਰਆਲ ਕਹਿੰਦੇ ਵੀ ਸਿਟੀ ਆਫ ਫਰੈਜ਼ਨੋ ਦੇ ਵਿੱਚ ਸ਼ੂਟਿੰਗ ਦੇ ਨਾਲ ਅ, ਮਰਨ ਵਾਲਿਆਂ ਦੀ ਤੇ ਓਵਰਆਲ ਸ਼ੂਟਿੰਗਸ ਜਿਹੜੀਆਂ ਆ, ਉਹ ਘਟੀਆਂ ਹੈਗੀਆਂ।
ਜੀ, ਅਗਲੀ ਖਬਰ ਵੱਲ ਚਲੀਏ ਤੇ ਕੈਲੀਫੋਰਨੀਆ ਦੇ ਵਿੱਚ ਇੱਕ ਹਿਸਟੋਰੀਕਲ ਟਾਊਨ ਹੈਗਾ ਜਿਹਦਾ ਨਾਂ ਲੌਕੀ ਕਰਕੇ ਜਾਣਿਆ ਜਾਂਦਾ ਆ। ਕਹਿੰਦੇ ਭਈ ਇੱਕੋ ਇੱਕ ਟਾਊਨ ਆ ਜਿਹੜਾ ਚਾਈਨੀਜ਼ ਮੂਲ ਦੇ ਲੋਕਾਂ ਨੇ ਬਣਾਇਆ ਸੀ। ਜਦੋਂ ਚਾਈਨੀਜ਼ ਲੇਬਰਰ ਜਿਹੜੇ ਆ ਕੰਮ ਕਰਨ ਵਾਲੇ ਕੈਲੀਫੋਰਨੀਆ ਦੇ ਵਿੱਚ ਮੂਵ ਹੋਏ, ਅਹ ਕਹਿੰਦੇ ਵੀ ਇਹਨਾਂ ਨੇ ਅਹ ਬਹੁਤ ਵੱਡਾ ਜਿਹੜਾ ਐਗਰੀਕਲਚਰ ਪਾਵਰ ਹਾਊਸ ਦਾ ਵੀ ਕੰਮ ਕੀਤਾ ਸੈਂਟਰਲ ਵੈਲੀ ਦੇ ਵਿੱਚ। ਚਾਈਨੀਜ਼ ਰਨ ਜਿਹੜਾ ਇਹ ਟਾਊਨ ਆ ਲੌਕੀ, ਇਹਨੂੰ ਕਿਸੇ ਟਾਈਮ ਦੇ ਉੱਤੇ ਮੌਂਟੇ ਕਾਰਲੋ ਆਫ ਕੈਲੀਫੋਰਨੀਆ ਵੀ ਕਿਹਾ ਜਾਂਦਾ ਸੀ। ਪੰਜਾਹ ਮੀਲ ਸਾਊਥ ਆਫ ਸੈਕਰਾਮੈਂਟੋ, ਨਹਿਰਾਂ ਦੇ ਕਿਨਾਰੇ ਦੇ ਉੱਤੇ ਇਹ ਜਿਹੜਾ ਆ ਸਿਆਰਾ ਨਵਾਡਾ ਮਾਊਂਟੇਨਸ ਤੋਂ ਲਾਗੇ ਇਹ ਟਾਊਨ ਹੈਗਾ ਲੌਕੀ। ਮੈਂ ਵੀ ਪਹਿਲੀ ਵਾਰੀ ਇਹਦੇ ਬਾਰੇ ਸੁਣਿਆ ਹੈਗਾ। ਸੱਠ ਪਰਸੈਂਟ ਕਮਿਊਨਿਟੀ ਇੱਕ ਟਾਈਮ ਦੇ ਉੱਤੇ ਰਹਿੰਦੀ ਸੀ, ਹੁਣ ਬੜੇ ਘੱਟ ਲੋਕ ਹੈਗੇ ਆ, ਪਰ ਇਸ ਨੂੰ ਐਜ਼ ਏ ਹਿਸਟੋਰੀਕਲ ਰੱਖਿਆ ਗਿਆ, ਪ੍ਰੀਜ਼ਰਵ ਕੀਤਾ ਗਿਆ ਹੈਗਾ, ਜਿੱਥੇ ਪੇਂਡੂ ਚਾਈਨੀਜ਼ ਸੈਟਲਮੈਂਟ ਇੱਕ ਟਾਈਮ ਦੇ ਉੱਤੇ ਨਾਰਦਰਨ ਕੈਲੀਫੋਰਨੀਆ ਦੇ ਵਿੱਚ ਆਏ ਸੀ। ਇੱਥੇ ਇੱਕ ਚਾਈਨੀਜ਼ ਸਕੂਲ ਵੀ ਹੁੰਦਾ ਸੀ, ਬੋਰਡਿੰਗ ਹਾਊਸ ਵੀ ਸੀ, ਗੈਂਬਲਿੰਗ ਹਾਲਸ ਵੀ ਸੀ, ਮੈਨਜ਼ ਐਸੋਸੀਏਸ਼ਨ, ਇਹ ਸਾਰਾ ਕੁਝ ਮਿਊਜ਼ੀਅਮ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਹੈਗਾ। ਅਠਾਰਾਂ ਸੌ ਅਠਤਾਲੀ ਦੇ ਵਿੱਚ ਜਦੋਂ ਰੌਲਾ ਪਿਆ ਸੀ ਵੀ ਕੈਲੀਫੋਰਨੀਆ ਗੋਲਡ ਰਸ਼ ਹੈਗਾ, ਉਸ ਟਾਈਮ ਦੇ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਚਾਈਨੀਜ਼ ਜਿਹੜੇ ਪ੍ਰੋਸਪੈਕਟਰ ਸੀਗੇ ਉਹ ਸਿਆਰਾ ਫੁੱਟ ਹਿਲਸ ਵੱਲ ਨੂੰ ਆਏ ਚਾਈਨਾ ਤੋਂ, ਤੇ ਚਾਈਨੀ ਜਿਹੜੇ ਆ ਉਹ ਕੈਲੀਫੋਰਨੀਆ ਨੂੰ ਗੈਮਸੈਨ ਜਾਣੀ ਕਿ ਗੋਲਡ ਮਾਊਂਟਨ ਕਹਿ ਕੇ ਪੁਕਾਰਦੇ ਸੀ, ਕਿਉਂਕਿ ਉੱਥੋਂ ਗੋਲਡ ਦੀਆਂ ਮਾਈਨਸ। ਤੇ ਅਠਾਰਾਂ ਸੌ ਪੰਜਾਹ ਦੇ ਵਿੱਚ ਕੈਲੀਫੋਰਨੀਆ ਨੇ ਕਾਫੀ ਵੱਡਾ ਜਿਹੜਾ ਹੈ ਫੋਰਨ ਮਾਈਨਰ ਟੈਕਸ ਵੀ ਲਾਇਆ ਸੀਗਾ ਚਾਈਨੀਜ਼ ਪ੍ਰੋਸਪੈਕਟਰਸ ਦੇ ਉੱਤੇ। ਸੋ ਇੱਕ ਅੱਜ ਬੀਬੀਸੀ ਨੇ ਸਪੈਸ਼ਲ ਰਿਪੋਰਟ ਇਸ ਟਾਊਨ ਦੇ ਸੰਬੰਧ ਦੇ ਵਿੱਚ ਛਾਪੀ ਹੈਗੀ ਹੈ।
ਜੀ ਹਰਜੋਤ ਸਿੰਘ ਜੀ, ਇੰਸ਼ੋਰੈਂਸ ਦੀ ਮਾਰਕੀਟ ਦੇ ਆਪਾਂ ਹਾਲ ਅਕਸਰ ਦੱਸਦੇ ਰਹਿੰਦੇ ਆ। ਹੁਣ ਗਵਰਨਰ ਨਿਊਸਮ ਆਪਣੇ ਉਸ ਪਲਾਨ ਦੇ ਬਾਰੇ ਚਰਚਾ ਜਿਹੜੀ ਉਹ ਕਰ ਰਹੇ ਆ, ਜਿਸ ਦੇ ਨਾਲ ਉਹ ਕਹਿ ਰਹੇ ਆ ਵੀ ਮੈਂ ਜਿਹੜੀ ਹੋਮ ਇੰਸ਼ੋਰੈਂਸ ਦੀ ਮਾਰਕੀਟ ਆ, ਜੋ ਉਸ ਦੇ ਵਿੱਚ ਮੰਦਹਾਲੀ ਛਾਈ ਆ, ਉਸ ਨੂੰ ਲੈ ਕੇ ਅ, ਜਿਹੜੀ ਉਸ ਨੂੰ ਫਿਕਸ ਕਰਨਾ ਚਾਹੁੰਦਾ ਆ। ਜਿਹੜੇ ਕੰਜ਼ਿਊਮਰ ਐਡਵੋਕੇਟ ਆ, ਉਹ ਕਹਿ ਰਹੇ ਆ ਵੀ ਇਹਦੇ ਨਾਲ ਤਾਂ ਖਪਤਕਾਰਾਂ ਨੂੰ ਬਿਲੀਅਨਸ ਆਫ ਡਾਲਰ ਦਾ ਖਰਚਾ ਜਿਹੜਾ ਉਹ ਝੱਲਣਾ ਪੈ ਸਕਦਾ ਆ। ਕਾਰ ਦੀ ਇੰਸ਼ੋਰੈਂਸ ਹੋਵੇ, ਆਟੋ ਦੀ ਇੰਸ਼ੋਰੈਂਸ ਆ, ਹੋਮ ਦੀ ਆ ਜਾਂ ਸਮਾਲ ਬਿਜ਼ਨਸ ਇੰਸ਼ੋਰੈਂਸ, ਇਸ ਦੇ ਨਾਲ ਕਹਿੰਦੇ ਆ ਵੀ ਇਫੈਕਟ ਹੋਊਗੀ। ਗੈਵਿਨ ਨਿਊਸਮ ਦੇ ਨਵੇਂ ਪ੍ਰਪੋਜ਼ਲ ਦੇ ਵਿੱਚ ਕਹਿੰਦੇ ਵੀ ਰੇਟ ਹਾਈਕਸ ਦੇ ਅਪਰੂਵਲ ਨੂੰ ਸਪੀਡ ਅਪ ਕੀਤਾ ਜਾਊਗਾ, ਜਿਹਦੇ ਵਿੱਚ ਮੋਸਟਲੀ ਪ੍ਰਾਪਰਟੀ ਇੰਸ਼ੋਰੈਂਸ ਹੋਊਗੀ। ਤੇ ਕਹਿੰਦੇ ਵੀ ਇਸ ਨਾਲ ਉਹਨਾਂ ਦੇ ਕਹਿਣ ਮੁਤਾਬਕ ਵੀ ਜਿਹੜੀ ਮਾਰਕੀਟ ਇਸ ਟਾਈਮ ਟੋਟਲੀ ਡਿੱਗ ਰਹੀ ਆ, ਕੋਲੈਪਸ ਹੋ ਰਹੀ ਆ, ਉਹ ਸਟੇਬਲਾਈਜ਼ ਹੋਊਗੀ, ਪਰ ਕੈਲੀਫੋਰਨੀਅਨਸ ਨੂੰ ਬਿਲੀਅਨਸ ਆਫ ਡਾਲਰ ਐਕਸਟਰਾ ਇਸ ਦੇ ਵਿੱਚ ਦੇਣੇ ਪੈ ਸਕਦੇ ਆ। ਨੋ ਇੰਸ਼ੋਰੈਂਸ ਦੇ ਨਾਲੋਂ ਤਾਂ ਸਮ ਇੰਸ਼ੋਰੈਂਸ ਹੁਣ ਕਈਆਂ ਨੂੰ ਚੰਗੀ ਜਿਹੜੀ ਉਹ ਲੱਗ ਰਹੀ ਆ। ਨਿਊਸਮ ਦੇ ਇਸ ਪਲਾਨ ਦੇ ਵਿੱਚ ਕਹਿੰਦੇ ਵੀ ਇੱਕ ਸੌ ਵੀਹ ਦਿਨਾਂ ਦੀ ਡੈਡਲਾਈਨ ਰੱਖੀ ਜਾਣੀ ਆ, ਹਾਰਡ ਡੈਡਲਾਈਨ, ਜਿਸ ਦੇ ਵਿੱਚ ਸਟੇਟ ਦੇ ਡਿਪਾਰਟਮੈਂਟ ਆਫ ਇੰਸ਼ੋਰੈਂਸ ਨੂੰ ਅਪਰੂਵ ਜਾਂ ਡਿਨਾਈ ਕਰਨਾ ਇੰਸ਼ੋਰੈਂਸ ਕੰਪਨੀ ਦੀ ਐਪਲੀਕੇਸ਼ਨ ਵੀ ਉਹ ਪ੍ਰੀਮੀਅਮ ਰੇਜ਼ ਕਰਨਾ ਚਾਹੁੰਦੇ ਆ, ਉਹ ਇੱਕ ਸੌ ਵੀਹ ਦਿਨਾਂ ਦੇ ਵਿੱਚ ਫੈਸਲਾ ਲੈਣਾ ਪਊਗਾ। ਆ ਜੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਇਹ ਪ੍ਰੋਸੈਸ ਬਾਈ ਲਾ ਸਿਰਫ ਸੱਠ ਦਿਨ ਇਸ ਨੂੰ ਲੱਗਣੇ ਚਾਹੀਦੇ ਆ, ਪਰ ਕਹਿੰਦੇ ਵੀ ਡਿਪਾਰਟਮੈਂਟ ਜਿਹੜੇ ਇੰਸ਼ੋਰ ਦਾ ਕੰਸੈਂਟ ਲੈਣ ਦੇ ਵਿੱਚ, ਵੇਵ ਕਰਨ ਦੇ ਵਿੱਚ ਡੈਡਲਾਈਨ ਉਹ ਲੱਗ ਜਾਂਦਾ ਹੈ। ਸੋ ਓਵਰਆਲ ਇੱਕ ਸੌ ਵੀਹ ਕੁ ਦਿਨ ਹੁਣ ਲੱਗ ਜਾਂਦੇ ਆ। ਇੱਕ ਸੌ ਵੀਹ ਦਿਨਾਂ ਦੇ ਵਿੱਚ ਡਿਸੀਜਨ ਨੂੰ ਫੋਰਸ ਕਰਨ ਦੇ ਨਾਲ ਕੰਜ਼ਿਊਮਰ ਗਰੁੱਪ ਇਹ ਕਹਿ ਰਿਹਾ ਵੀ ਸਾਡੀ ਜਿਹੜੀ ਐਬਿਲਿਟੀ ਆ ਉਸ ਨੂੰ ਮੁਸ਼ਕਲ ਆਊਗੀ, ਤਾਂ ਜੋ ਜੇ ਜ਼ਿਆਦਾ ਰੇਟ ਵਾਧੇ ਦੀ ਗੱਲ ਚੱਲ ਰਹੀ ਆ, ਜੇ ਉਸ ਨੂੰ ਅਪਰੂਵਲ ਮਿਲਦਾ ਆ ਤੇ ਅਸੀਂ ਉਸ ਤੇ ਉਲਟ ਕੁਛ ਨਹੀਂ ਕਰ ਸਕਦੇ। ਸੋ ਕਹਿੰਦੇ ਵੀ ਇਸ ਓਵਰਸਾਈਟ ਦੇ ਨਾਲ ਕੈਲੀਫੋਰਨੀਆ ਦੇ ਕੰਜ਼ਿਊਮਰ ਨੇ ਵੀਹ ਸੌ ਵੀਹ ਦੇ ਵਿੱਚ ਛੇ ਬਿਲੀਅਨ ਡਾਲਰ ਜਿਹੜਾ ਉਹ ਬਚਾਇਆ ਸੀ, ਪਰ ਹੁਣ ਕਿਉਂਕਿ ਮਾਰਕੀਟ ਦੇ ਵਿੱਚੋਂ ਇੰਸ਼ੋਰੈਂਸ ਕੰਪਨੀਆਂ ਧੜਾ ਧੜ ਭੱਜੀ ਜਾ ਰਹੀਆਂ ਆ ਤੇ ਦੂਜੇ ਪ੍ਰੀਮੀਅਮਸ ਆ ਉਹ ਲਗਾਤਾਰ ਵੱਧ ਰਹੇ ਆ, ਜੋ ਕਿ ਹੁਣ ਇਹਨਾਂ ਨੂੰ ਅੱਕ ਚੱਬਣਾ ਪੈ ਰਿਹਾ ਆ, ਕੌੜਾ ਅੱਕ, ਉਸ ਨੂੰ ਅਪਰੂਵ ਕਰਨਾ ਪੈ ਰਿਹਾ ਆ ਤੇ ਇਵੈਂਚੁਅਲੀ ਕੰਜ਼ਿਊਮਰ ਦੇ ਉੱਤੇ ਭਾਰ ਵੀ ਇਹ ਨਾਲ ਨਾਲ ਪਊਗਾ। ਪਰ ਹੁਣ ਜਿੰਨੀ ਦੇਰ ਤੱਕ ਮਾਰਕੀਟ ਜਾਂ ਪਲੇਇੰਗ ਫੀਲਡ ਲੈਵਲ ਨਹੀਂ ਹੁੰਦੀ, ਸਾਰੀਆਂ ਕੰਪਨੀਆਂ ਨੂੰ ਬਰਾਬਰ ਦਾ ਮੌਕਾ ਨਹੀਂ ਮਿਲਦਾ, ਤਾਂ ਨਹੀਂ ਤਾਂ ਕੰਪਨੀਆਂ ਨੇ ਫਿਰ ਉਹ ਬਾਹਰ ਭੱਜਦੇ ਜਾਣਾ ਆ ਤੇ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲੇ ਇੰਸ਼ੋਰੈਂਸ ਦੇ ਕੰਜ਼ਿਊਮਰ ਆ ਉਹਨਾਂ ਦੀਆਂ ਮੁਸ਼ਕਲਾਂ ਵਧੀਆਂ ਰਹਿਣਗੀਆਂ। ਕੀ ਲੱਗਦਾ ਹਰਜੋਤ ਸਿੰਘ ਜੀ ਵੀ ਇੱਕ ਸੌ ਵੀਹ ਦਿਨਾਂ ਦੀ ਇਸ ਡਿਸੀਜਨ ਦੇ ਨਾਲ ਵੀ ਉਹ 'ਚ ਫੈਸਲਾ ਲੈਣ ਦੇ ਨਾਲ ਕੈਲੀਫੋਰਨੀਆ ਦੀ ਕੋਈ ਇੰਸ਼ੋਰੈਂਸ ਦੀ ਸਥਿਤੀ ਦੇ ਵਿੱਚ ਹਾਲਾਤ ਸੁਧਰ ਸਕਦੇ ਆ?
ਹੋ ਸਕਦਾ, ਪਰ ਜਿਸ ਹਿਸਾਬ ਨਾਲ ਇਹ ਨਿਊਜ਼ ਦੇ ਵਿੱਚ ਆਇਆ ਵੀ ਜੀ ਛੱਬੀ ਪੁਆਇੰਟ ਨੌ ਪਰਸੈਂਟ ਤੱਕ ਕਈ ਕੰਪਨੀਆਂ ਨੇ ਰੇਟ ਇਨਕਰੀਜ਼ ਕਰਨ ਦੀ ਗੱਲ ਕੀਤੀ ਹੈ, ਪਰ ਮੈਂ ਦੇਖਦਾ ਕਈਆਂ ਦਾ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਪਰਸੈਂਟ ਤੱਕ ਜਿਹੜੇ ਰੇਟ ਆ ਉਹ ਵਧੇ ਹੈਗੇ ਆ। ਸੋ ਐਵਰੇਜ ਕਰ ਲੈਂਦੇ ਆ ਇੰਸ਼ੋਰੈਂਸ ਕੰਪਨੀ ਵਾਲੇ, ਕਈ ਏਰੀਏ ਦੇ ਵਿੱਚ ਕਾਫੀ ਘੱਟ ਵੱਧਦੇ ਆ, ਕਈਆਂ 'ਚ ਬਹੁਤ ਜ਼ਿਆਦਾ ਜਿਹੜੇ ਵੱਧ ਰਹੇ ਹੈਗੇ ਆ। ਪਰ ਉਹ ਵੀ ਕੀ ਕਰਨੇ, ਇੰਸ਼ੋਰੈਂਸ ਕੰਪਨੀਆਂ ਪਿਛਲੇ ਸਮੇਂ ਦੇ ਦੌਰਾਨ ਕਈ ਸਾਲਾਂ ਤੋਂ ਜੇ ਉਹ ਇੱਕ ਡਾਲਰ ਲੈ ਕੇ ਆਉਂਦੀਆਂ, ਇੱਕ ਡਾਲਰ ਨੌ ਸੈਂਟ ਉਹਨਾਂ ਦਾ ਖਰਚਾ ਹੋ ਰਿਹਾ ਕਲੇਮ ਦੇ ਉੱਤੇ ਤਾਂ ਹੋਰ ਐਕਸਪੈਂਸਸ ਦੇ ਉੱਤੇ, ਸੋ ਉਹ ਘਾਟੇ ਦੇ ਵਿੱਚ ਹੀ ਜਾ ਰਹੀਆਂ। ਪਰ ਕੈਲੀਫੋਰਨੀਆ ਦੀ ਜਿਹੜੀ ਇੰਸ਼ੋਰੈਂਸ ਆ ਮਾਰਕੀਟ ਬਹੁਤ ਮੈਸ ਅਪ ਹੋਈ ਪਈ ਹੈਗੀ ਆ ਟੋਟਲੀ। ਜਿਹੜੇ ਲੋਕ ਰੱਬ ਨਾ ਕਰੇ ਜਿਨ੍ਹਾਂ ਦੀ ਕਿਤੇ ਕੈਂਸਲ ਹੋ ਜਾਂਦੀ ਆ, ਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕਿੱਦਾਂ ਜਿਹੜੀ ਇੰਸ਼ੋਰੈਂਸ ਆ ਅੱਜ ਦੀ ਡੇਟ 'ਚ ਲੱਭਣੀ ਔਖੀ ਹੋਈ ਹੈ।
ਬਿਲਕੁਲ ਜੀ।
ਅਗਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਖਬਰਾਂ ਤੇ ਗੱਲ ਕਰੀਏ, ਸੈਨ ਰਮੋਨ ਜੋ ਕਿ ਬੇ ਏਰੀਏ ਦਾ ਇੱਕ ਸਕੂਲ ਆ, ਕੈਲੀਫੋਰਨੀਆ ਦਾ ਹਾਈ ਸਕੂਲ, ਉਸ ਨੂੰ ਅੱਜ ਲੋਕਡਾਊਨ ਦੇ ਉੱਤੇ ਪਾ ਦਿੱਤਾ ਗਿਆ ਸੀ ਜਦ ਕੈਂਪਸ ਦੇ ਸਟਾਫ ਨੂੰ ਇੱਕ ਕਾਲ ਆਈ ਵੀ ਇੱਥੇ ਅਸੀਂ ਕੋਈ ਹਿੰਸਾ ਕਰ ਸਕਦੇ ਹਾਂ। ਉਸ ਤੋਂ ਤੁਰੰਤ ਬਾਅਦ ਜਿਹੜੇ ਅਫਸਰ ਆ ਉਹ ਕੈਂਪਸ ਦੇ ਵਿੱਚ ਪਹੁੰਚੇ, ਉਹ ਆਲੇ ਦੁਆਲੇ ਉਹਨਾਂ ਨੇ ਇਸ ਨੂੰ ਘੇਰਿਆ, ਸਕੂਲ ਦੇ ਵਿੱਚ ਜਿਹੜੀ ਆ ਉਹਨਾਂ ਨੇ ਸਰਚ ਵੀ ਕੀਤੀ, ਇੱਥੋਂ ਤੱਕ ਕਿ ਜਿਹੜੇ ਐਕਸਪਲੋਸਿਵ ਡਿਟੈਕਸ਼ਨ ਵਾਲੇ ਕੇਨਾਈਨਸ ਹੁੰਦੇ ਆ ਉਹਨਾਂ ਦੀ ਵੀ ਵਰਤੋਂ ਕੀਤੀ ਗਈ ਸੀਗੀ। ਪਰ ਇਵੈਂਚੁਅਲੀ ਬਾਅਦ ਦੇ ਵਿੱਚ ਪੁਲਿਸ ਨੂੰ ਕੁਝ ਵੀ ਨਹੀਂ ਲੱਭਾ ਤੇ ਇਹ ਇੱਕ ਫੋਨ ਕਾਲ ਜਿਹੜੀ ਆ ਰਿਊਮਰ ਜਾਂ ਕਹਿ ਲਓ ਵੀ ਫੇਕ ਫੋਨ ਕਾਲ ਹੀ ਜਿਹੜੀ ਆ ਰਹੀ ਤੇ ਬਾਅਦ ਦੇ ਵਿੱਚ ਇੱਕ ਵਜੇ ਦੇ ਤਕਰੀਬਨ ਇਹ ਹਾਈ ਸਕੂਲ ਦੇ ਉੱਤੇ ਲੋਕਡਾਊਨ ਆ ਉਸ ਨੂੰ ਉਠਾ ਦਿੱਤਾ ਗਿਆ। ਹੁਣ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਇਸ ਥ੍ਰੈਟ ਦੇ ਬਾਬਤ, ਕਿੱਥੋਂ ਕਾਲ ਆਈ, ਕਿਹਨੇ ਜਿਹੜੀ ਉਹ ਕਾਲ ਜਿਹੜੀ ਉਹ ਕੀਤੀ, ਤੇ ਕਹਿੰਦੇ ਵੀ ਬਾਕੀ ਛੁੱਟੀ ਤੱਕ ਜਿਹੜੇ ਅਫਸਰ ਆ ਉਹ ਸਕੂਲ ਦੇ ਵਿੱਚ ਹੀ ਤੈਨਾਤ ਰਹੇ।
ਜੀ, ਚਾਈਨਾ ਵਾਲੇ ਕਹਿੰਦੇ ਵੀ ਇਲੈਕਟ੍ਰਿਕ ਵਹੀਕਲ ਦਸ ਹਜ਼ਾਰ ਡਾਲਰ ਦੀ ਲੈ ਕੇ ਅਮਰੀਕਾ ਦੇ ਵਿੱਚ ਆ ਰਹੇ ਹੈਗੇ ਆ। ਏਸ਼ੀਅਨ ਕਾਰ ਮੇਕਰ ਇੱਕ ਜੇ ਉਹ ਲੈ ਕੇ ਆਉਂਦੇ ਆ ਤੇ ਇਹ ਟੋਟਲੀ ਜਿਹੜੀ ਇਲੈਕਟ੍ਰਿਕ ਵਹੀਕਲ ਦੀ ਜਿਹੜੀ ਮਾਰਕੀਟ ਆ ਉਹਨੂੰ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਪਹੁੰਚਾਉਣਗੇ, ਖਾਸ ਕਰਕੇ ਟੈਸਲਾ ਨੂੰ। China deals a blow to Tesla, ਇਹ ਇਕੋ ਨਿਊਜ਼ ਨੇ ਅੱਜ ਪ੍ਰਿੰਟ ਕੀਤਾ ਹੈਗਾ। ਪਰ ਯੂ ਐਸ ਗਵਰਨਮੈਂਟ ਕਾਫੀ ਟੈਰਿਫ ਵੀ ਜਿਹੜੀ ਆ ਉਹ ਉਹਦੇ ਉੱਤੇ ਲਾ ਰਹੀ ਹੈਗੀ ਆ। ਰਾਈਟ now ਨਿਸ਼ਾਨ ਲੀਫ ਤੇ ਸ਼ੈਵੀ ਬੋਲਟ ਜੋ ਕਾਰਾਂ ਆ ਉਹ ਸਤਾਈ ਹਜ਼ਾਰ ਡਾਲਰ ਦੇ ਕਰੀਬ ਉਹਨਾਂ ਦੀ ਪ੍ਰਾਈਸ ਆ। ਟੈਸਲਾ ਦਾ ਮਾਡਲ ਥ੍ਰੀ ਤਰਤਾਲੀ ਹਜ਼ਾਰ ਦੇ ਕਰੀਬ ਹੈਗਾ ਆ। ਤੇ ਜੇ ਚਾਈਨਾ ਵਾਲਿਆਂ ਦਾ ਸੀਗੁਲ ਕਰਕੇ ਨਾਂ ਆ ਉਹ ਆ ਜਾਂਦਾ ਤੇ ਉਹ ਦਸ ਹਜ਼ਾਰ ਡਾਲਰ ਦੀ ਜਿਹੜੀ ਕਾਰ ਆ ਉਹ ਹੋਵੇਗੀ।
ਜੀ, ਐਲ ਏ ਕਾਉਂਟੀ ਦੇ ਵਿੱਚ ਜਿਹੜੇ ਕੋਈ ਲੈਂਡਲੋਰਡ ਰਹਿ ਰਹੇ ਆ ਤੇ ਉਹ ਸਰਕਾਰੀ ਰੈਂਟ ਰਿਲੀਫ ਪ੍ਰੋਗਰਾਮ ਦੀ ਮਦਦ ਲੈਣਾ ਚਾਹੁੰਦੇ ਆ ਤਾਂ ਕਹਿੰਦੇ ਪੰਜ ਦਿਨ ਰਹਿ ਗਏ ਨੇ। ਚਾਰ ਜੂਨ ਨੂੰ ਦੁਪਹਿਰ ਚਾਰ ਵੱਜ ਕੇ ਉਣੰਜਾ ਮਿੰਟ ਤੱਕ ਵਕਤ ਆ ਲੈਂਡਲੋਰਡਸ ਨੂੰ ਅਪਲਾਈ ਕਰਨ ਦੇ ਲਈ ਇਸ ਡੈਡਲਾਈਨ ਦੇ ਲਈ। ਤੀਹ ਹਜ਼ਾਰ ਡਾਲਰ ਪਰ ਰੈਂਟਲ ਯੂਨਿਟ ਜੇ ਕਿਸੇ ਦੇ ਪਾਸਟ ਡਿਊ ਰੈਂਟ ਪਏ ਆ ਜਾਂ ਐਲੀਜੀਬਲ ਐਕਸਪੈਂਸਸ ਹੈਗੇ ਆ ਇੱਕ ਅਪ੍ਰੈਲ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ, ਤਾਂ ਉਹ ਲੋਕ ਇਸ ਦੇ ਲਈ ਅਪਲਾਈ ਕਰ ਸਕਦੇ ਆ। ਪਿਛਲੇ ਹਫਤੇ ਐਲ ਏ ਕਾਉਂਟੀ ਦੇ Department of Consumer and Business Affair ਨੇ ਇਹ ਦੂਸਰਾ ਰਾਊਂਡ ਰੈਂਟ ਰਿਲੀਫ ਦਾ ਲੈਂਡਲੋਰਡਸ ਨੂੰ ਮਦਦ ਦੇ ਲਈ ਜਿਹੜਾ ਇਹ ਚਾਲੂ ਕੀਤਾ ਸੀ, ਜੋ ਕੋਵਿਡ ਉੱਨੀ ਦੀ ਪੈਂਡੈਮਿਕ ਦੇ ਦੌਰਾਨ ਇੰਪੈਕਟ ਹੋਏ ਸੀ, ਜਿਨ੍ਹਾਂ ਦੇ ਕਹਿ ਲਓ ਵੀ ਰਹਿਣ ਵਾਲਿਆਂ ਨੇ, ਰੈਂਟਰਸ ਨੇ ਉਹਨਾਂ ਨੂੰ ਰੈਂਟ ਨਹੀਂ ਸੀ ਜਿਹੜਾ ਉਹ ਪੇ ਕੀਤਾ। ਸੋ ਕਹਿੰਦੇ ਆ ਵੀ ਲਾਸਟ ਡੇ ਮੰਗਲਵਾਰ ਤੱਕ ਹੋਊਗੀ। ਇਹ ਐਲ ਏ ਕਾਉਂਟੀ ਦੇ ਵਿੱਚ ਹੀ ਸਿਰਫ ਅਵੇਲੇਬਲ ਹੈਗਾ ਆ।
ਤੇ ਆਪਾਂ ਸਟਾਕ ਮਾਰਕੀਟ ਦੀ ਗੱਲ ਵੀ ਕਰਨੀ ਆ। ਸਟਾਕ ਮਾਰਕੀਟ ਨੂੰ ਅੱਜ ਵੀ ਕਾਫੀ ਝਟਕਾ ਲੱਗਾ, ਕੱਲ ਵੀ ਜਿਹੜੀ ਸਟਾਕ ਮਾਰਕੀਟ ਆ ਉਹ ਕਾਫੀ ਡਾਊਨ ਗਈ ਸੀ।
ਬਿਲਕੁਲ ਜੀ, ਰੋਜ਼ਾਨਾ ਹੀ ਹੁਣ ਝਟਕੇ ਤੇ ਝਟਕਾ ਜਿਹੜਾ ਉਹ ਲੱਗ ਰਿਹਾ ਆ। ਇਸ ਦਾ ਕੀ ਮਤਲਬ ਹੋਊਗਾ, ਇਹ ਤਾਂ ਹੁਣ ਸਮਾਂ ਦੱਸਦਾ ਹੈ। ਪਰ ਅੱਜ ਡਾਊ ਜੋਨ ਦੀ ਮਾਰਕੀਟ ਤਿੰਨ ਸੌ ਤੀਹ ਪੁਆਇੰਟ ਘੱਟ ਕੇ ਅਠੱਤੀ ਹਜ਼ਾਰ ਇੱਕ ਸੌ ਗਿਆਰਾਂ ਤੇ ਬੰਦ ਹੋਈ। ਐਸ ਐਂਡ ਪੀ ਇਕੱਤੀ ਪੁਆਇੰਟ ਘੱਟ ਕੇ ਬਵੰਜਾ ਸੌ ਪੈਂਤੀ, ਨੈਸਡੈਕ ਇੱਕ ਸੌ ਤਿਰਾਸੀ ਪੁਆਇੰਟ ਘੱਟ ਕੇ ਸੋਲਾਂ ਹਜ਼ਾਰ ਸੱਤ ਸੌ ਸੈਂਤੀ ਤੇ ਬੰਦ ਹੋਇਆ। ਅ, ਸੋਨੇ ਦਾ ਭਾਅ ਤੇਈ ਸੌ ਤੇ ਅਠਾਹਠ ਡਾਲਰ ਪ੍ਰਤੀ ਆਉਂਸ, ਕੱਚੇ ਤੇਲ ਦੀ ਕੀਮਤ ਅਠੱਤਰ ਡਾਲਰ ਪ੍ਰਤੀ ਬੈਰਲ, ਦਸ ਈਅਰ ਯੀਲਡ ਚਾਰ ਪੁਆਇੰਟ ਪੰਜ ਚਾਰ ਪਰਸੈਂਟ, ਕ੍ਰਿਪਟੋ ਕਰੰਸੀ ਦੇ ਵਿੱਚ ਬਿਟਕੋਇਨ ਅਠਾਹਠ ਹਜ਼ਾਰ ਚਾਰ ਸੌ ਚਾਲੀ ਦੇ ਉੱਤੇ ਅ, ਰਿਹਾ ਤੇ ਇਥੀਰੀਅਮ ਸੈਂਤੀ ਸੌ ਇਕਵੰਜਾ ਦੇ ਉੱਤੇ।
ਇੱਕ ਯੂ ਐਸ ਡਾਲਰ ਦੇ ਬਰਾਬਰ ਇੰਡੀਆ ਦੇ ਤਿਰਾਸੀ ਰੁਪਏ ਤੇ ਉਣਾਸੀ ਉਨੱਤੀ ਪੈਸੇ ਰਹੇ ਆ। ਇੱਕ ਯੂ ਐਸ ਡਾਲਰ ਦੇ ਬਰਾਬਰ ਪਾਕਿਸਤਾਨ ਦੇ ਦੋ ਸੌ ਅਠੱਤਰ ਰੁਪਏ ਤੇ ਪੰਤਾਲੀ ਪੈਸੇ। ਇੱਕ ਯੂ ਐਸ ਡਾਲਰ ਦੇ ਬਰਾਬਰ ਕੈਨੇਡਾ ਦੇ ਇੱਕ ਡਾਲਰ ਤੇ ਸਾਢੇ ਛੱਤੀ ਸੈਂਟ। ਤੇ ਜਾਂਦੇ ਜਾਂਦੇ ਅੱਜ ਰਾਜਕਨਵੀਰ ਸਿੰਘ ਜੀ, ਬੇਕਰਸਫੀਲਡ ਵਾਲਿਆਂ ਲਈ ਰੈਫਲ ਕੱਢੇ ਸੀ ਪੰਜ, ਸੋ ਟੋਟਲ ਪੰਦਰਾਂ ਰੈਫਲ ਕੱਢੇ ਆ।
ਬਿਲਕੁਲ ਜੀ, ਪੰਦਰਾਂ ਰਾਈਫਲ ਕੱਢੇ ਗਏ ਆ ਤੇ ਆਉਂਦੀ ਦੋ ਤਰੀਕ ਨੂੰ ਜਿਹੜਾ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਚ ਨਗਰ ਕੀਰਤਨ ਹੋ ਰਿਹਾ ਆ, ਉੱਥੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪਹੁੰਚਿਓ ਤੇ ਪਹੁੰਚ ਕੇ ਆਪਣਾ ਜਿਹੜਾ ਇਨਾਮ ਆ ਉਹ ਤੁਸੀਂ ਲੈ ਲਿਓ। ਤੁਹਾਡੇ ਨਾਲ ਕੰਟੈਕਟ ਵੀ ਜਿਹੜਾ ਉਹ ਕੀਤਾ ਅ, ਜਾਵੇਗਾ, ਤੁਹਾਨੂੰ ਜਿਹੜਾ ਉਹ ਦੱਸਿਆ ਜਾਵੇਗਾ। ਸੋ ਨਗਰ ਕੀਰਤਨ ਵਾਲੇ ਦਿਨ Punjabi Radio U S A the team ਉੱਥੇ ਪਹੁੰਚਣੀ ਆ। ਸੋ ਉਸ ਦਿਨ ਤੁਹਾਨੂੰ ਜਿਹੜੇ ਇਨਾਮ ਆ ਉੱਥੇ ਦਿੱਤੇ ਜਾਣਗੇ। ਜਿੱਦਾਂ ਰੀਸੈਂਟਲੀ ਆਪਾਂ ਅ, ਸੈਕਰਾਮੈਂਟੋ ਇਲਾਕੇ ਦੇ ਵਿੱਚ ਸਿੰਘ ਕੌਰ ਪਾਰਕ ਜਿਹੜਾ ਐਲਕ ਗਰੋਵ ਦੇ ਵਿੱਚ ਆ, ਉੱਥੇ ਇਨਾਮ ਵੰਡ ਸਮਾਰੋਹ ਅ, ਕੀਤਾ ਸੀ। ਸੋ ਅ, ਸਾਰਿਆਂ ਦਾ ਹੀ ਬੇਕਰਸਫੀਲਡ ਦੇ ਵਿੱਚੋਂ ਜਿਨ੍ਹਾਂ ਨੇ ਭਾਗ ਲਿਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਜਿਹੜੇ ਅਗਲੇ ਅ, ਜਿਹੜਾ ਇਲਾਕਾ ਆ, ਉੱਥੋਂ ਦੇ ਲਈ ਜਿਹੜਾ ਆਪਾਂ ਓਪਨ ਕਰ ਦਿੱਤਾ ਹੈਗਾ ਆ।
ਸੋ ਅਗਲਾ ਆਪਾਂ ਫਰਿਜ਼ਨੋ ਦਾ ਕੀਤਾ ਹੈ।
ਜੀ।
ਜੀ, ਸੋ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਸੁਣ ਰਹੇ ਆ, ਫਰਿਜ਼ਨੋ ਏਰੀਏ ਚ ਆ, ਫਰਿਜ਼ਨੋ, ਕਰਮਨ, ਸਨ ਮਕੀਨ, ਕਲੋਵਿਸ, ਵਾਈਸੈਲੀਆ, ਅ, ਸੇਲਮਾ, ਅ, ਜਿੰਨੇ ਵੀ ਉਸ ਏਰੀਏ ਚ ਤੁਸੀਂ ਤੇਰਾਂ ਸੌ
ਈਵਨ ਤੱਕ ਜੀ।
ਤੇਰਾਂ ਸੌ A M ਤੇ ਇੱਕ ਸੌ ਚਾਰ ਪੁਆਇੰਟ ਪੰਜ F M ਸੁਣ ਰਹੇ ਆ, ਤੇ ਤੁਸੀਂ Punjabi Radio U S A ਚ ਕਾਲ ਕਰਕੇ ਆਪਣਾ ਰਜਿਸਟਰ ਕਰਾ ਲਿਓ। ਤੇ ਇਹ ਅਸੀਂ ਸਿਰਫ ਦੋ ਵੀਕ ਹੀ ਰੱਖਣਾ ਹੈਗਾ, ਕਿਉਂਕਿ ਫਿਰ ਲੰਮਾ ਸਮਾਂ ਹੋ ਜਾਂਦਾ। ਫਰਿਜ਼ਨੋ ਵਾਲਿਓ, ਤੁਸੀਂ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ ਦੋ ਸੱਤ ਬਵੰਜਾ ਸੌ ਤੇ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ।
ਜੀ ਬਿਲਕੁਲ, ਸੋ ਕਾਲ ਕਰਕੇ ਆਪਣਾ ਨਾਮ ਜਿਹੜਾ ਉਹ ਲਿਖਵਾ ਦਿਓ। ਜਿਨ੍ਹਾਂ ਨੇ ਅਜੇ ਤੱਕ ਨਹੀਂ ਲਿਖਵਾਇਆ, ਉਹ ਆਪਣਾ ਕਿਰਪਾ ਕਰਕੇ ਜਿਹੜਾ ਉਹ ਨਾਮ ਆ ਜਲਦ ਤੋਂ ਜਲਦ ਜਿਹੜਾ ਉਹ ਲਿਖਵਾ ਦਿਓ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਦੇ ਉੱਤੇ ਕਾਲ ਕਰਕੇ। ਤੇ ਫਿਰ ਆਪਾਂ ਫਰੈਜ਼ਨੋ ਇਲਾਕੇ ਦੇ ਵਿੱਚ, ਫਰੈਜ਼ਨੋ ਆਪਾਂ ਇਕੱਲਾ ਸ਼ਹਿਰ ਇਹ ਨਹੀਂ ਕਹਿੰਦੇ, ਉਹਦੇ ਆਲੇ ਦੁਆਲੇ ਜਿੰਨੇ ਵੀ ਸ਼ਹਿਰ ਆ, ਚਾਹੇ ਉਹ ਕਲੋਵਿਸ ਹੈਗਾ ਆ, ਸੈਂਗਰ ਆ, ਵਾਈਸੇਲੀਆ ਵੀ ਹੈਗਾ ਆ, ਕਰਦਰ, ਸੈਲਮਾ, ਫਾਊਲਰ, ਜਿਹੜੇ ਪਰਲੇ ਪਾਸੇ ਨੂੰ ਪੰਜ ਵੱਲ ਨੂੰ ਜਿਹੜਾ ਉਹ ਚਲੇ ਜਾਓ, ਅ, ਕਰਮਨ ਵਾਲੇ ਪਾਸੇ, ਅ, ਬਹੁਤ ਸਾਰੇ ਜਿਹੜੇ ਆਲੇ ਦੁਆਲੇ ਸੈਨ ਮਡੇਰਾ, ਇੱਧਰ ਹੋਰ ਬਹੁਤ ਸਾਰੇ ਜਿਹੜੇ ਇੱਥੇ ਆਲੇ ਦੁਆਲੇ ਅ, ਜਿਹੜੇ ਸ਼ਹਿਰ ਆਉਂਦੇ, ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਆ, ਅ, ਤਾਂ ਤੁਸੀਂ ਜਿਹੜਾ ਉਹ ਜ਼ਰੂਰ ਆਪਣਾ ਨਾਮ ਇਸ ਦੇ ਵਿੱਚ ਲਿਖਵਾ ਸਕਦੇ ਆ, ਜਿੱਥੇ ਤੁਸੀਂ ਤੇਰਾਂ ਸੌ A M, thirteen hundred A M ਤੇ ਜਾਂ ਇੱਕ ਸੌ ਚਾਰ ਪੁਆਇੰਟ ਪੰਜ F M ਨੂੰ ਸੁਣਦੇ ਹੈਗੇ ਆ, ਤੇ ਤੁਸੀਂ ਆ ਕੇ ਆਪਣਾ ਨਾਮ ਜਿਹੜਾ ਲਿਖਵਾਉਣਾ ਆ।
ਸਨਮਾਈਕੀਨ, ਮਡੇਰਾ, ਇਹ ਸਾਰੇ ਬਹੁਤ ਟਾਊਨ ਆਉਂਦੇ ਆ।
ਐਂਟਰੀ ਬਿਲਕੁਲ ਫ੍ਰੀ ਆ ਰੈਫਲ ਡਰਾ ਦੀ, ਤੇ ਫਿਰ ਤਾਂ ਬਾਅਦ ਦੇ ਵਿੱਚ ਆਉਂਦੇ ਵੀਰਵਾਰ ਨੂੰ ਅਗਲੀ ਵਾਰੀ ਜਿਹੜੇ ਆ ਉਹ ਇਨਾਮ ਕੱਢੇ ਜਾਣਗੇ।
ਜਾਣ ਜੀ।
ਤੇ ਹੁਣ ਆਪਾਂ ਲੈਂਦੇ ਆ ਜੀ ਇਜਾਜ਼ਤ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।